Sir, Russian president mister Putin ਕੱਲ੍ਹ ਦਿੱਲੀ ਆ ਰਹੇ ਨੇ ਇੰਡੀਆ ਦੇ ਵਿੱਚ। ਉਹਨਾਂ ਦਾ 2 ਦਿਨ ਦਾ ਵਿਜ਼ਿਟ ਹੈਗਾ 4 ਅਤੇ 5 ਦਸੰਬਰ ਦਾ, ਅਤੇ ਉਹਨਾਂ ਦੇ welcome ਦੀ ਖੁਸ਼ੀ ਵਿੱਚ ਇੱਕ ਮੈਂ ਪੇਂਟਿੰਗ ਤਿਆਰ ਕੀਤੀ ਹੈ, ਜਿਹਦਾ ਸਾਈਜ਼ ਹੈਗਾ 5 ਫੀਟ ਬਾਏ 7 ਫੀਟ ਪੇਂਟਿੰਗ ਦਾ ਸਾਈਜ਼ ਆ ਅਤੇ ਅਕਰੈਲਿਕ ਕਲਰਸ ਦੇ ਨਾਲ ਇਹਨੂੰ ਪੇਂਟਿੰਗ ਨੂੰ ਤਿਆਰ ਕੀਤਾ ਗਿਆ।
ਸਰ, ਕੀ ਮਕਸਦ ਰਿਹਾ ਪੇਂਟਿੰਗ ਦਾ?
ਸਰ, ਜਿਸ ਤਰ੍ਹਾਂ ਕਿ ਇੰਡੀਆ ਅਤੇ ਜਿਹੜੇ ਰਸ਼ੀਆ ਦੇ ਰਿਸ਼ਤੇ ਬੜੇ ਮਜ਼ਬੂਤ ਆ, ਸ਼ੁਰੂ ਤੋਂ ਅਸੀਂ ਦੇਖਦੇ ਆ ਰਹੇ ਹਾਂ, ਅਤੇ ਇਸ ਤੋਂ ਪਹਿਲਾਂ ਵੀ ਮੈਂ ਇੰਡੀਅਨ ਪ੍ਰੈਜ਼ੀਡੈਂਟ, ਪ੍ਰਾਈਮ ਮਿਨਿਸਟਰ, ਉਹਨਾਂ ਦੀਆਂ ਪੇਂਟਿੰਗਸ ਬਣਾ ਚੁੱਕਿਆ ਅਤੇ ਉਹਨਾਂ ਨੂੰ ਭੇਜ ਚੁੱਕਿਆ ਅਤੇ ਉਹਨਾਂ ਦੇ ਮੈਨੂੰ ਐਪਰੀਸ਼ੀਏਸ਼ਨ ਲੈਟਰ ਵੀ ਆਏ। ਅਤੇ ਮੇਰੀ ਖੁਆਇਸ਼ ਹੈਗੀ ਸੀ ਕਿ ਪੁਤਿਨ ਜੀ ਨੂੰ ਮੈਂ ਆਪਣੇ ਹੱਥੀਂ ਗਿਫਟ ਕਰਦਾ ਪੇਂਟਿੰਗ ਨੂੰ, ਲੇਕਿਨ ਉਹਨਾਂ ਦਾ ਬਿਜ਼ੀ ਸ਼ਡਿਊਲ, ਟਾਈਟ ਸਿਕਿਉਰਿਟੀ ਹੋਣ ਦੇ ਕਾਰਨ ਇਹ ਪੇਂਟਿੰਗ ਨੂੰ ਮੈਂ ਕੋਰੀਅਰ ਕਰਾਂਗਾ ਮਾਸਕੋ ਦੇ ਵਿੱਚ ਜਿਹੜਾ ਪ੍ਰੈਜ਼ੀਡੈਂਟ ਉਹਨਾਂ ਦਾ ਆਫਿਸ ਹੈਗਾ।
ਹਜੇ ਤੱਕ ਕਿਹਦੀ ਕਿਹਦੀ ਤੁਸੀਂ ਪੇਂਟਿੰਗ ਜਿਹੜੀ ਤਿਆਰ ਕਰ ਚੁੱਕੇ ਜੇ ਤੇ?
ਸਰ, ਨਰਿੰਦਰ ਮੋਦੀ ਜੀ ਦੀ ਪੇਂਟਿੰਗ ਬਣਾ ਕੇ ਮੈਂ PM office ਭੇਜ ਚੁੱਕਿਆ, ਇਹ ਰਾਸ਼ਟਰਪਤੀ ਭਵਨ ਦੇ ਵਿੱਚ ਪੇਂਟਿੰਗਸ ਭੇਜ ਚੁੱਕਿਆ ਅਤੇ ਹੋਲੀਵੁੱਡ, ਬੋਲੀਵੁੱਡ ਦਾ ਕੋਲਾਰਜ ਪੇਂਟਿੰਗਸ ਬਣਾਈ ਹੈ, ਜਿਹਦੇ ਬਦਲੇ ਮੈਨੂੰ 65 ਵਰਲਡ ਰਿਕਾਰਡਸ ਵੀ ਮੇਰੇ ਨਾਮ ਦਰਜ ਆ।
ਰੋਬਲ ਜੀ, ਇਹ ਕਿਹੜਾ ਕੱਪੜਾ ਹੁੰਦਾ, ਕਿਹੜੇ ਕਲਰ ਇਹਦੇ ਯੂਜ਼ ਕਰਦੇ ਜਿਹਦੇ ਕਿਸ ਤਰੀਕੇ ਦੇ ਨਾਲ ਬਣਾਇਆ ਜਾਂਦਾ?
ਸਰ, ਇਹ ਕੈਨਵਸ ਪੇਂਟਿੰਗ, ਕੈਨਵਸ ਦੇ ਉੱਪਰ ਪੇਂਟਿੰਗ ਕਰਦੇ ਹਾਂ ਅਤੇ ਓਇਲ ਪੇਂਟਿੰਗ ਵੀ ਹੁੰਦੀ ਹੈ, ਅਕਰੈਲਿਕ ਪੇਂਟਿੰਗ ਵੀ ਹੁੰਦੀ ਹੈ, ਅਲੱਗ ਅਲੱਗ ਮੀਡੀਅਮਸ ਹੁੰਦੇ। ਇਹ ਅਕਰੈਲਿਕ ਪੇਂਟਿੰਗਸ ਦੇ ਨਾਲ ਇਹਨੂੰ ਪੇਂਟਿੰਗ ਨੂੰ ਤਿਆਰ ਕੀਤਾ ਗਿਆ ਅਤੇ ਇਹ ਪੇਂਟਿੰਗ ਦਾ ਜਿਹੜਾ ਟਾਈਮ ਹੈਗਾ 12-13 ਦਿਨ ਦੇ ਵਿੱਚ ਇਹਨੂੰ ਪੇਂਟਿੰਗ ਨੂੰ ਫਾਈਨਲ ਟੱਚਸ, ਅੱਜ ਵੀ ਇਹਨੂੰ ਫਾਈਨਲ ਟੱਚਸ ਦੇ ਰਿਹਾ ਵਾਂ।
ਅੱਜ ਤੱਕ ਵੱਡੀ ਤੋਂ ਵੱਡੀ ਪੇਂਟਿੰਗ ਕਿੰਨੀ ਬਣਾ ਚੁੱਕੇ ਤੇ ਛੋਟੀ ਤੋਂ ਛੋਟੀ ਕਿਹੜੀ ਬਣਾ ਚੁੱਕੇ?
ਇਹ ਸਰ, ਵੱਡੀ ਤੋਂ ਵੱਡੀ ਪੇਂਟਿੰਗ ਮੈਂ ਜਿਸ ਤਰ੍ਹਾਂ ਹੋਲੀਵੁੱਡ, ਬੋਲੀਵੁੱਡ ਦਾ ਜਿਹੜਾ ਕੋਲਾਰਜ ਪੇਂਟਿੰਗ ਬਣਾਈ, ਜਿਹਦੇ ਵਿੱਚ 100 ਕਲਾਕਾਰ ਦਿਖਾਏ ਗਏ ਇੱਕ ਹੀ ਕੈਨਵਸ ਦੇ ਉੱਤੇ, ਉਹ ਪੇਂਟਿੰਗ ਦਾ ਜਿਹੜਾ ਸਾਈਜ਼ ਹੈਗਾ 8 ਫੀਟ ਬਾਏ 10 ਫੀਟ ਆ। ਅਤੇ ਰਾਮ ਜੀ ਦੀ ਪੇਂਟਿੰਗ ਮੈਂ ਬਣਾਈ ਆ, ਉਹ ਇਹ 8 ਫੀਟ ਬਾਏ 10 ਫੀਟ ਪੇਂਟਿੰਗ ਆ, ਜਿਹੜੀ ਦੁਰਗਿਆਣਾ ਮੰਦਰ ਦੇ ਵਿੱਚ ਵੀ ਉੱਥੇ ਸਥਾਪਿਤ ਕੀਤੀ, ਉੱਥੇ ਲੱਗੀ ਹੋਈ ਆ। ਅਤੇ ਹੋਰ ਵੀ ਇੱਕ US president Donald Trump, ਉਹਨਾਂ ਦੀ ਵੀ ਮੈਂ ਲਾਰਜ ਪੇਂਟਿੰਗ ਬਣਾਈ ਸੀ ਅਤੇ ਹੁਣ ਮੈਂ ਐਜ ਪੇਂਟਿੰਗ ਉਹਨਾਂ ਨੂੰ ਜ਼ਰੂਰ ਕੋਰੀਅਰ ਕਰਾਂਗਾ।
ਛੋਟੀ ਤੋਂ ਛੋਟੀ ਪੇਂਟਿੰਗ ਕਿੰਨੀ ਕੁ ਬਣਾ ਸਕਦੇ ਹੋ?
ਇਹ ਛੋਟੀ ਤੋਂ ਛੋਟੀ ਪੇਂਟਿੰਗ ਮੈਂ ਮਤਲਬ ਕਿ ਜਿਸ ਤਰ੍ਹਾਂ ਇੰਚਾਂ ਦੇ ਵਿੱਚ ਬਣਾਈਆ ਵਾ, ਲੇਕਿਨ ਉਹ ਮੈਂ ਬਹੁਤ ਸਟਾਰਟਿੰਗ 'ਤੇ ਪੇਂਟਿੰਗਸ ਬਣਾਈਆ ਸੀ, ਉਹ ਜਦੋਂ ਮੈਂ ਮਤਲਬ ਮੈਂ ਛੋਟੇ ਸ਼ੁਰੂ ਤੋਂ ਜਦੋਂ ਮੇਰੀ ਸਟਾਰਟਿੰਗ ਸੀ, ਅਤੇ ਛੋਟੀ ਫੋਟੋ ਬਣਾਉਣੀ ਵੀ ਬੜੀ ਡਿਫੀਕਲਟ ਹੁੰਦੀ ਆ ਅਤੇ ਵੱਡੀ ਵੀ ਬੜੀ ਡਿਫੀਕਲਟ ਹੁੰਦੀ ਆ। ਹਰ ਇੱਕ ਇੱਕ ਜੋਨਰ ਹੁੰਦਾ ਪੇਂਟਿੰਗ ਦਾ।
ਕੋਈ ਇਸ ਤਰ੍ਹਾਂ ਦੀ ਕੋਈ ਪੇਂਟਿੰਗ ਬਣਾਈ ਹੋਵੇ ਜਿਹੜੀ ਹਮੇਸ਼ਾ ਵਾਸਤੇ, ਵੈਸੇ ਤਾਂ ਹਰ ਕੋਈ ਪੇਂਟਿੰਗ ਯਾਦ ਹੈ ਤੁਹਾਡੀ, ਕੋਈ ਐਸੀ ਪੇਂਟਿੰਗ ਬਣਾਈ ਹੋਵੇ ਜਿਹੜੀ ਹਮੇਸ਼ਾ ਵਾਸਤੇ ਯਾਦ ਹੋ ਗਈ ਹੈ ਕਿ ਵਾਕਿਆ ਯਾਰ ਇਹ ਪੇਂਟਿੰਗ ਬਣਾਈ ਸੀ ਤੇ ਮੈਨੂੰ ਉਹ ਮਾਨ ਸਤਿਕਾਰ ਮਿਲਿਆ ਜਿਹੜਾ ਕਿਤੋਂ ਨਹੀਂ ਮਿਲਿਆ।
ਹਾਂਜੀ। ਇਹ ਸਰ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਮੈਂ ਇੱਕ ਹੋਲੀਵੁੱਡ, ਬੋਲੀਵੁੱਡ ਦੀ ਪੇਂਟਿੰਗ ਬਣਾਈ ਸੀ ਅਤੇ ਉਹ ਪੇਂਟਿੰਗ ਬਣਾ ਕੇ ਮੈਨੂੰ ਮੇਰੇ ਟੋਟਲ 65 ਵਰਲਡ ਰਿਕਾਰਡਸ ਮੇਰੇ ਨਾਮ ਦਰਜ ਆ, ਜਿਨ੍ਹਾਂ ਵਿੱਚੋਂ India Book of Records, Asia Book of Records, America Book of Records, ਇਸ ਤਰ੍ਹਾਂ ਅਲੱਗ ਅਲੱਗ ਬੁੱਕਸ ਦੇ ਬਦਲੇ ਮੈਨੂੰ 65 ਵਰਲਡ ਰਿਕਾਰਡਸ ਮੇਰੇ ਨਾਮ ਦਰਜ ਹੈ।
ਇਹ ਜੇ ਪੇਂਟਿੰਗ ਤੁਹਾਨੂੰ ਬਾਏ ਹੈਂਡ ਦੇਣ ਦਾ ਮੌਕਾ ਮਿਲੇ ਤੇ ਫਿਰ?
ਬੜੀ ਪ੍ਰਾਊਡ ਵਾਲੀ ਗੱਲ ਹੈ, ਇੱਕ ਅੰਮ੍ਰਿਤਸਰ ਵੱਲੋਂ ਇੱਕ ਅਗਰ ਜੇ ਪੇਂਟਿੰਗ ਦਿੱਤੀ ਜਾਂਦੀ ਆ, ਇੱਕ ਇੰਡੀਆ ਵੱਲੋਂ ਬੜੀ ਮਾਣ ਵਾਲੀ ਗੱਲ ਹੁੰਦੀ ਆ ਕਿ ਇੱਕ ਜਿਹੜੀ ਮਿਹਨਤ ਆ ਉਹ ਉਹਨਾਂ ਤੱਕ ਪਹੁੰਚੇ। ਅਗਰ ਨਹੀਂ ਇਹ ਮੌਕਾ ਮੈਨੂੰ ਮਿਲਦਾ ਤਾਂ ਮੈਂ ਇਹ ਪੇਂਟਿੰਗ ਨੂੰ ਜ਼ਰੂਰ ਉਹਨਾਂ ਦੇ PM office ਭੇਜਾਂਗਾ।